ਆਓ ਜੀ, ਜੀ ਆਇਆਂ ਨੂੰ। ਹੋ ਠੀਕ ਹੋ ਜੀ ਸਾਰੇ? ਆਹ ਦੇਖ ਲਓ ਯਾਰ, ਬਾਈ ਨੇ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਬੱਕਰੀ ਦੀ ਬਲੀ ਦੇ ਦਿੱਤੀ। ਤੇ ਨਾਲੇ ਬੱਕਰੀ ਨੂੰ ਵੀ ਪਤਾ ਲੱਗ ਗਿਆ ਕਿ ਮੂਹਰੋਂ ਕੋਈ ਚੀਜ਼ ਤੁਰੀ ਆਉਂਦੀ ਹੈ ਤੇ ਬੱਕਰੀ ਤਾਂ ਵੀ ਨਹੀਂ ਉੱਠ ਕੇ ਭੱਜੀ। ਇਹ ਕੀ ਚੱਕਰ ਬਣਿਆ? ਬੱਕਰੀ ਉੱਠ ਕੇ ਕਿਉਂ ਨਹੀਂ ਭੱਜੀ ਗੀ? ਕੀ ਬਣਿਆ, ਉਹ ਵੇਖ ਲਓ, ਇਹ ਆ ਗਿਆ, ਕੋਲੇ ਆ ਗਿਆ ਤੇ ਉੱਠ ਕੇ ਕਿਉਂ ਨਹੀਂ ਗਈ ਬੱਕਰੀ? ਬੱਕਰੀ ਨੂੰ ਤਾਂ ਐਂ ਨਿਗਲ ਗਿਆ ਜਿਵੇਂ ਆਪਾਂ ਬੁਖਾਰ ਵਾਲੀ ਗੋਲੀ ਨਹੀਂ ਜੀਭ ਤੇ ਧਰ ਕੇ ਤੇ ਇੱਕ ਘੁੱਟ ਨਾਲ ਹੀ ਸੱਟ ਜਾਂਦੇ ਹਾਂ, ਪਰ ਇਹਨੂੰ ਤਾਂ ਇੱਕ ਘੁੱਟ ਵੀ ਨਹੀਂ ਲੱਗੀ ਗੀ ਉਹਦੀ। ਉਵੇਂ ਉਹ ਕਰ ਗਿਆ। ਦੇਖ ਲਓ ਯਾਰ। ਦੇਖ ਲਓ, ਤੇ ਹੁਣ ਬੱਕਰੀ ਨੂੰ ਖਾ ਕੇ ਵੀ ਪੂਰੀ ਐਂ ਸੈਟਿੰਗ ਕਰੀ ਜਾਂਦਾ ਹੈਗਾ। ਦੇਖ ਲਓ ਤੁਸੀਂ, ਲੱਗਿਆ ਪਿਆ। ਦੇਖੀ ਚੱਲਿਓ ਹੁਣ ਕਿਵੇਂ ਢਿੱਡ ਨੂੰ ਹਿਲਾਉਂਦਾ ਕਰਦਾ। ਵੇਖੀ ਚੱਲੋ। ਦੇਖ ਲਓ ਯਾਰ। ਆ ਬਾਈ ਨਾ ਐਂ ਲੱਗਦਾ ਸੀ ਵੀ ਜਿਵੇਂ ਪੂਰੀ ਜ਼ੂਮ ਕਰਕੇ ਦੂਰੋਂ ਵੀਡੀਓ ਬਣਾਉਂਦਾ, ਤੇ ਹੁਣ ਪਤਾ ਲੱਗਦਾ ਕਿ ਵੀਡੀਓ ਜਮਾਂ ਨੇੜਿਓਂ ਬਣਾਈ ਜਾਂਦਾ ਹੈਗਾ ਬਾਈ ਤਾਂ। ਆਹ ਦੇਖ ਲਓ, ਪੂਰਾ ਐਂ ਲੱਗਦਾ ਸੀ ਵੀ ਪਹਿਲਾਂ ਜ਼ੂਮ ਕਰਕੇ ਬਣਾਈ ਜਾਂਦਾ, ਹੁਣ ਐਂ ਲੱਗਦਾ ਨੇੜਿਓਂ। ਤੇ ਜੇ ਬਾਈ ਵੀਡੀਓ ਵਧੀਆ ਲੱਗਦੀ ਹੁੰਦੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੱਧ ਚੜ੍ਹ ਕੇ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।